ਪੰਜ ਨੰਬਰ ਗਲੀ ਦੇ ਮੂਹਰੇ ਖੜ੍ਹਾ ਸੀਗਾ ਜੀ, ਲੰਗਰ ਲੱਗਾ ਪਿਆ ਜੀ, ਮੈਂ ਪਕੌੜੇ ਖਾ ਰਿਹਾ ਜੀ। ਇਹਨਾਂ ਨੇ ਜੀ ਚਾਰ ਪੰਜ ਜਣੇ ਵਿਅਕਤੀ ਆਏ ਜੀ ਆਪਣੇ ਕੋਲ ਅਤੇ ਇਹਨਾਂ ਨੇ ਮੇਰਾ ਗੁੱਟ ਫੜਿਆ ਜੀ। ਮੈਨੂੰ ਕਹਿੰਦੇ ਇੱਧਰ ਆ, ਤੇਰੇ ਨਾਲ ਗੱਲ ਕਰਨੀ ਜੀ। ਅਤੇ ਗੱਲ ਕਰਦੇ ਕਰਦੇ ਜੀ ਮੇਰੇ ਨਾ ਸਿਰ 'ਚ ਕੜੇ ਕੁੜੇ ਮਾਰਤੇ। ਮੇਰੇ ਭਰਾ ਹੋਣੀ ਆਏ ਸੀਗੇ ਜੀ ਅਤੇ ਭਰਾ ਉਹਨਾਂ ਦੇ ਵੀ ਸਿਰ 'ਚ ਕੜੇ ਕੁੜੇ ਮਾਰ।
ਲੜਾਈ ਦਾ ਕੋਈ ਕਾਰਨ ਨਹੀਂ, ਮੇਰੇ ਛੋਟੇ ਵੀਰ ਨੂੰ ਮਾਰਦੇ ਜੀ। ਆਪਾਂ ਉਹਨੂੰ ਕਹਿ ਤਾ ਆ ਤੇ ਨਾ ਮਾਰੋ, ਉਹ ਸਾਡੇ ਵੀ ਖੰਡੇ ਮਾਰਨ ਲੱਗ ਪਏ।
ਕਿਹੜੀ ਚੀਜ਼ ਨਾਲ ਤੁਹਾਡੇ ਦੇ ਉੱਪਰ ਹਮਲਾ ਕੀਤਾ ਉਹਨਾਂ ਨੇ?
ਖੰਡੇ ਮਾਰੇ, ਕਿਰਪਾਨਾਂ ਮਾਰੀਆਂ, ਮੇਰੇ ਪੱਗ ਦੀ ਬੇ ਮੇਰੀ ਪੱਗ ਦੀ ਬੇਅਦਬੀ ਕੀਤੀ ਉਹਨਾਂ ਨੇ।
ਉਹ ਜਿੱਦਾਂ ਕਿ ਮੇਰੇ ਕੋਲ ਆਏ, ਅਸੀਂ ਲੰਗਰ ਲਾਇਆ ਹੋਇਆ ਸੀ ਅਤੇ ਉਹ ਆਏ ਅਤੇ ਮੈਨੂੰ ਆ ਕੇ ਕਹਿਣ ਲੱਗਾ ਮੇਰੇ ਕੋਲ ਆ, ਅਤੇ ਮੈਂ ਉਹਨੂੰ ਕਿਹਾ ਕਿ ਤੂੰ ਮੇਰੇ ਕੋਲ ਆ, ਅਤੇ ਉਹ ਇੰਨੇ 'ਚ ਆਪਣੇ ਫੋ ਦੋਸਤਾਂ ਨੂੰ ਫੋਨ ਲਾਉਣ ਲੱਗ ਪਿਆ, ਕਹਿੰਦਾ ਤੇਰੇ ਆਕੜ ਹੈ, ਇੱਦਾਂ ਉੱਦਾਂ ਤੇਰੀ ਭੰਨਣੀ ਆ।
ਹੂੰ ਹੂੰ
ਅਤੇ ਫਿਰ ਜਦੋਂ ਮੇਰੇ ਕੋਲ ਆਏ, ਉਹ ਮੈਨੂੰ ਮਾਰਨ ਲੱਗੇ, ਫਿਰ ਮੈਂ ਵੀ, ਮੇਰਾ ਤਾਂ ਹੱਥ ਫਿਰ ਮੇਰਾ ਵੀ ਉੱਠਿਆ, ਥੱਲੇ ਇੱਟ ਉੱਟ ਸੀ, ਮੈਂ ਵੀ ਚੁੱਕ ਚੁੱਕ ਕੇ ਮਾਰੀਆਂ।
ਹੂੰ ਹੂੰ ਹੂੰ
ਫਿਰ ਉਹ ਘਰ ਘਰੇ ਆਏ, ਗੇਟ ਗੂਟ ਭੰਨੇ, ਖੰਡੇ ਖੁੰਡੇ ਮਾਰੇ ਗੇਟ 'ਤੇ, ਪਤਾ ਨਹੀਂ ਆਵਾਜ਼ ਵੀ ਆ ਰਹੀ ਸੀ, ਬੈਸਬਾਲ, ਪਤਾ ਨਹੀਂ ਕੀ, ਕਿਰਪਾਨਾਂ ਕਿਰਪੂਨਾਂ ਸਾਰੇ ਕੁਝ ਮਾਰ ਕੇ ਗਏ ਆ।
ਫਗਵਾੜਾ ਸ਼ਹਿਰ ਦੇ ਵਿੱਚ ਨਵੇਂ ਸਾਲ ਦੇ ਪਹਿਲੇ ਹੀ ਦਿਨ ਇੱਕ ਅਫਸੋਸਨਾਕ ਘਟਨਾ ਸਾਹਮਣੇ ਆਈ ਹੈ ਤੇ ਜਦੋਂ ਮਹੱਲਾ ਪ੍ਰੇਮਪੁਰਾ ਦੇ ਵਿੱਚ ਲਗਾਏ ਗਏ ਲੰਗਰ ਦੇ ਦੌਰਾਨ ਨੌਜਵਾਨਾਂ ਦੀ ਤਕਰਾਰ ਖੂਨੀ ਝੜਪ ਦੇ ਵਿੱਚ ਤਬਦੀਲ ਹੋ ਗਈ ਤੇ ਇਸ ਲੜਾਈ ਝਗੜੇ ਦੇ ਵਿੱਚ ਤਿੰਨ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਤੇ ਜਿਨ੍ਹਾਂ ਨੂੰ ਤੁਰੰਤ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ। ਤੇ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪਹਿਲੀ ਧਿਰ ਵੱਲੋਂ ਚੰਦਨ ਘਈ ਨੇ ਦੱਸਿਆ ਕਿ ਉਹ ਮਹੱਲਾ ਪ੍ਰੇਮਪੁਰਾ ਦੇ ਰਹਿਣ ਵਾਲੇ ਹਨ ਤੇ ਉਹਨਾਂ ਮੁਤਾਬਿਕ ਗਲੀ ਨੰਬਰ ਪੰਜ ਦੇ ਬਾਹਰ ਲੰਗਰ ਲੱਗਾ ਹੋਇਆ ਸੀ ਅਤੇ ਉਹ ਉੱਥੇ ਲੰਗਰ ਛਕ ਰਹੇ ਸਨ ਤੇ ਇਸੇ ਦੌਰਾਨ ਇੱਕ ਨੌਜਵਾਨ ਨੇ ਉਹਨਾਂ ਨੂੰ ਗੱਲਬਾਤ ਲਈ ਬੁਲਾਇਆ ਅਤੇ ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਤੇ ਚੰਦਨ ਘਈ ਦਾ ਦੋਸ਼ ਹੈ ਕਿ ਨੌਜਵਾਨਾਂ ਨੇ ਉਸ ਉੱਤੇ ਕਿਰਪਾਨਾਂ ਅਤੇ ਕੜਿਆਂ ਨਾਲ ਹਮਲਾ ਕਰ ਦਿੱਤਾ ਤੇ ਜਿਸ ਕਰਕੇ ਉਹ ਅਤੇ ਉਸ ਦਾ ਭਰਾ ਦੀਪਕ ਗੰਭੀਰ ਤੌਰ ਤੇ ਜ਼ਖਮੀ ਹੋ ਗਏ।
ਮੇਰਾ ਨਾਮ ਜੀ ਚੰਦਨ ਘਈ ਹੈ ਜੀ।
ਚੰਦਨ ਘਈ ਜੀ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ ਆ ਤੁਸੀਂ?
ਮੈਨੂੰ ਜੀ ਮੈਂ ਜੀ ਪ੍ਰੇਮਪੁਰੇ ਸਾਡਾ ਮੁਹੱਲਾ ਜੀ ਅਤੇ ਅੱਠ ਨੰਬਰ ਗਲੀ, ਮੈਂ ਪੰਜ ਨੰਬਰ ਗਲੀ ਦੇ ਮੂਹਰੇ ਖੜ੍ਹਾ ਸੀਗਾ ਜੀ, ਲੰਗਰ ਲੱਗਾ ਪਿਆ ਜੀ, ਮੈਂ ਪਕੌੜੇ ਖਾ ਰਿਹਾ ਜੀ। ਇਹਨਾਂ ਨੇ ਜੀ ਚਾਰ ਪੰਜ ਜਣੇ ਵਿਅਕਤੀ ਆਏ ਜੀ ਆਪਣੇ ਕੋਲ ਅਤੇ ਇਹਨਾਂ ਨੇ ਮੇਰਾ ਗੁੱਟ ਫੜਿਆ ਜੀ। ਮੈਨੂੰ ਕਹਿੰਦੇ ਇੱਧਰ ਆ, ਤੇਰੇ ਨਾਲ ਗੱਲ ਕਰਨੀ ਜੀ।
ਅਤੇ ਗੱਲ ਕਰਦੇ ਕਰਦੇ ਜੀ ਮੇਰੇ ਨਾ ਸਿਰ 'ਚ ਕੜੇ ਕੁੜੇ ਮਾਰਤੇ। ਮੇਰੇ ਭਰਾ ਹੁਣੀ ਆਏ ਸੀਗੇ ਜੀ ਅਤੇ ਭਰਾ ਹੁਣਾਂ ਦੇ ਵੀ ਸਿਰ 'ਚ ਕੜੇ ਕੁੜੇ ਮਾਰ ਦਿੱਤੇ ਜੀ।
ਤੁਹਾਡੇ ਭਰਾ ਦਾ ਨਾਂ ਕੀ ਹੈ ਜੀ?
ਦੀਪਕ ਘਈ ਜੀ।
ਦੀਪਕ ਜੀ।
ਹਾਂਜੀ।
ਤੇ ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਪ੍ਰੇਮਪੁਰੇ ਅੱਠ ਨੰਬਰ ਗਲੀ 'ਚ ਰਹਿਣ ਵਾਲੇ ਹਾਂ ਜੀ।
ਤੇ ਇਹ ਲੜਾਈ ਜਿਨ੍ਹਾਂ ਨੇ ਤੁਹਾਡੇ ਉੱਪਰ ਹਮਲਾ ਕੀਤਾ, ਕਿਸ ਚੀਜ਼ ਨਾਲ ਹਮਲਾ ਕੀਤਾ ਤੇ ਕਿਹੜੇ ਕਿਹੜੇ ਵਿ- ਕੋਈ ਵਿਅਕਤੀਆਂ ਦੇ ਨਾਮ ਵਗੈਰਾ ਹੈ?
ਅਤੇ ਉਹਨਾਂ ਤੋਂ ਜੀ ਜਿੱਦਾਂ ਵੈਪਨ ਵੈਪਨ ਵੀ ਸੀਗੇ ਜੀ ਅਤੇ ਤੇਜ਼ ਤੇਜ਼ ਹਥਿਆਰ ਦੇ ਖੰਡੇ ਖੁੰਡੇ, ਕਿਰਪਾਨਾਂ ਕਿਰਪੂਨਾਂ ਕਾਫੀਆਂ ਸੀਗੀਆਂ ਜੀ ਉਹਨਾਂ ਤੋਂ। ਸਾਡੇ ਜਿੱਦਾਂ ਬਾਲੇ ਬੂਲੇ, ਇੱਟਾਂ ਉੱਟਾਂ ਵੀ ਮਾਰੀਆਂ ਜੀ।
ਕੋਈ ਫਾਇਰ ਵਗੈਰਾ ਵੀ ਕੀਤਾ ਉਹਨਾਂ ਨੇ ਬਾਈ?
ਨਹੀਂ, ਫਾਇਰ ਵਗੈਰਾ ਨਹੀਂ ਜੀ ਕਰਨ ਲੱਗੇ ਸੀਗੇ ਕਿ ਫਾਇਰ ਵਗੈਰਾ ਜੀ।
ਹਾਂਜੀ, ਕੋਈ ਨਾਮ ਵਗੈਰਾ ਹੈਗੇ ਭਾਜੀ ਉਹਨਾਂ ਦੇ?
ਨਾਮ ਜੀ, ਨਾਮ ਨਹੀਂ, ਨਾਮ ਨਾਮ ਜਿੱਦਾਂ ਚੇਤਾ ਨਹੀਂ ਆ ਰਿਹਾ, ਪਤਾ ਨਹੀਂ ਕੀ ਨਾਮ ਸੀਗਾ ਜੀ।
ਹਾਂਜੀ, ਦੱਸੋ ਨਾਮ। ਇਹ
ਪਿਊਸ਼ ਪੂਸ਼ ਕਰਕੇ ਪਤਾ ਨਹੀਂ ਕੀ ਸੀਗਾ ਨਾਮ।
ਹਾਂਜੀ, ਤੇ ਕੋਈ ਇਹ ਲੜਾਈ ਦਾ ਕਾਰਨ ਕੀ ਸਾਹਮਣੇ ਆਇਆ ਕੋਈ?
ਕਾਰਨ ਜੀ ਹੁਣ ਪਤਾ ਨਹੀਂ ਜੀ ਹੁਣ।
ਕੋਈ ਲੜਾਈ ਦਾ ਕਾਰਨ ਤਾਂ ਹੋਊਗਾ, ਕੋਈ ਪੁਰਾਣੀ ਰੰਜਿਸ਼ ਹੈ ਤੁਹਾਡੀ?
ਨਹੀਂ ਨਹੀਂ, ਪੁਰਾਣੀ ਰੰਜਿਸ਼ ਪਤਾ ਨਹੀਂ ਕੀ ਗੱਲ ਸੀ, ਸਾਨੂੰ ਤਾਂ ਪਤਾ ਨਹੀਂ ਜੀ। ਮੈਨੂੰ ਫੜ ਲਿਆ ਗੁੱਟ, ਕਹਿੰਦੇ ਤੇਰੇ ਨਾਲ ਗੱਲ ਕਰਨੀ ਜੀ, ਇੱਧਰ ਆਓ ਜੀ।
ਤੇ ਪਹਿਲੋਂ ਵੀ ਕੋਈ ਲੜਾਈ ਹੋਈ ਤੁਹਾਡੀ ਇਹਨਾਂ ਨਾਲ?
ਨਹੀਂ ਨਹੀਂ, ਪਹਿਲੋਂ ਕਦੀ ਨਹੀਂ ਹੋਈ ਜੀ ਲੜਾਈ ਜੀ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਨਹੀਂ, ਹੁਣ ਸਿਵਲ ਆਏ ਆ ਜੀ ਐਮ ਆਰ ਕਰਾਉਣ ਜੀ।
ਨਹੀਂ।
ਭਾਈ ਆਪਣਾ ਦੀਪਕ ਸਿੰਘ।
ਹਾਂਜੀ,
ਦੀਪਕ ਸਿੰਘ, ਦੀਪਕ ਸਿੰਘ।
ਹਾਂ, ਕਿੱਥੇ ਰਹਿਣ ਵਾਲੇ ਹੈ?
ਮੈਂ ਭਾਈ ਪ੍ਰੇਮਪੁਰੇ ਜੀ, ਪ੍ਰੇਮਪੁਰਾ ਰਹਿਣੇ ਵਾਲਾ।
ਹਾਂਜੀ, ਕੀ ਮਾਮਲਾ ਕੀ ਹੈ ਸਰ ਜਿਹੜਾ ਸਿਵਲ ਹਸਪੀਟਲ ਚ ਆਏ ਆ?
ਮਾਮਲਾ ਕੋਈ ਨਹੀਂ, ਮੇਰੇ ਛੋਟੇ ਬ੍ਰਦਰ ਨੂੰ ਮਤਲਬ ਉਹ ਕੁੱਟਦੇ ਮਾਰਦੇ ਪਏ ਸੀ ਅਤੇ ਜੀ ਮਤਲਬ ਮੈਂ ਉਹਨਾਂ ਨੂੰ ਕਿਹਾ ਕਾਹਤੋਂ ਮਾਰਦੇ ਪਏ ਆ, ਉਹਨਾਂ ਨੇ ਗੱਲ ਕੁਛ ਨਹੀਂ ਕੀਤੀ, ਮੇਰੇ ਮਾਰਨ ਲੱਗ ਪਏ, ਮੇਰੀ ਪੱਗ ਦੀ ਬੇਅਦਬੀ ਕੀਤੀ ਉਹਨਾਂ ਨੇ।
ਕਿਹਨਾਂ ਨੇ ਮਾਰਿਆ ਤੁਹਾਡੇ ਤੇ?
ਉਹ ਪੰਡਤ ਆ ਉਹ, ਅਤੇ ਇਹ ਉਹ ਪਿੱਛੇ ਰਹਿੰਦੇ ਆਪਣੇ ਘਰ ਦੇ ਮਤਲਬ।
ਕਿੱਥੇ ਦੇ ਰਹਿਣ ਵਾਲੇ ਆ?
ਹਾਂਜੀ।
ਤੇ ਲੜਾਈ ਦਾ ਕਾਰਨ ਕੀ ਸਾਹਮਣੇ?
ਲੜਾਈ ਦਾ ਕੋਈ ਕਾਰਨ ਨਹੀਂ, ਮੇਰੇ ਛੋਟੇ ਵੀਰ ਨੂੰ ਮਾਰਦੇ ਸੀ, ਆਪਾਂ ਉਹਨੂੰ ਕਹਿ ਤਾ ਆ ਅਤੇ ਨਾ ਮਾਰੋ, ਉਹ ਸਾਡੇ ਵੀ ਖੰਡੇ ਮਾਰਨ ਲੱਗ ਪਏ।
ਕਿਹੜੀ ਚੀਜ਼ ਨਾਲ ਤੁਹਾਡੇ ਦੇ ਉੱਪਰ ਹਮਲਾ ਕੀਤਾ ਉਹਨਾਂ ਨੇ?
ਖੰਡੇ ਮਾਰੇ, ਕਿਰਪਾਨਾਂ ਮਾਰੀਆਂ, ਮੇਰੇ ਪੱਗ ਦੀ ਬੇ ਮੇਰੀ ਪੱਗ ਦੀ ਬੇਅਦਬੀ ਕੀਤੀ ਉਹਨਾਂ ਨੇ।
ਅੱਛਾ ਜੀ।
ਹਾਂਜੀ, ਮੈਂ ਦੋ ਤਿੰਨ ਮਹੀਨਿਆਂ ਤੱਕ ਮੈਂ ਅੰਮ੍ਰਿਤ ਛਕ ਲੈਣਾ ਸੀ ਅਤੇ ਮੇਰੇ ਉਹਨਾਂ ਨੇ ਕੇਸ ਵੀ ਮਤਲਬ ਇੱਦਾਂ ਖਿੱਚੇ ਖੁੱਚੇ।
ਕਿੰਨੇ ਵਿਅਕਤੀ ਹੈ, ਕੁਝ ਪਤਾ ਲੱਗਾ?
ਹਾਂਜੀ, ਮੈਨੂੰ ਇੰਨਾ ਪਤਾ ਆ।
ਕੋਈ ਨਾਮ ਵਗੈਰਾ ਹੈ ਉਹਨਾਂ ਦੇ?
ਨਹੀਂ, ਆਪਾਂ ਨਾਂ ਪਿਊਸ਼ ਕਹਿੰਦੇ ਪਏ ਆ, ਪਤਾ ਨਹੀਂ ਕਿ ਇੱਦਾਂ ਦੇ ਕੁਛ ਕਹਿੰਦੇ ਪਏ ਆ ਪਿਊਸ਼ ਪੂਸ਼, ਅਤੇ ਸਾਨੂੰ ਨਾਮ ਨਹੀਂ ਪਤਾ ਉਹਨਾਂ ਦਾ, ਨਾ ਸਾਨੂੰ ਜਾਣਦੇ ਆ।
ਹੂੰ
ਉਹ ਨਜਾਇਜ਼ ਮਾਰਨ ਲੱਗ ਪਏ।
ਤੇ ਪੁਲਿਸ ਦੇ ਧਿਆਨ 'ਚ ਲਿਆਂਦਾ ਮਾਮਲਾ ਇਹ?
ਹਾਂਜੀ ਹਾਂਜੀ, ਸਿਵਲ।
ਇਹ ਹੋਈ ਕਿੱਥੇ ਹੈ ਭਾਜੀ ਲੜਾਈ?
ਇਹ ਪੰਜ ਨੰਬਰ ਗਲੀ ਦੇ ਵਿੱਚ ਹੋਈ, ਪ੍ਰੇਮਪੁਰ, ਪ੍ਰੇਮਪੁਰਾ ਪੰਜ ਨੰਬਰ ਗਲੀ ਦੇ ਵਿੱਚ।
ਹੈਂ, ਪੰਜ ਨੰਬਰ ਗਲੀ ਦੇ ਵਿੱਚ।
ਹਾਂਜੀ ਹਾਂਜੀ।
ਤੇ ਕੀ ਮੰਗ ਰੱਖਦੇ ਆਪਾਂ?
ਪ੍ਰਸ਼ਾਸਨ ਮੰਗਦੇ ਪਏ ਜੀ, ਪ੍ਰਸ਼ਾਸਨ ਮੰਗਦੇ ਪਏ।
ਹੈਂ?
ਉਧਰ ਦੂਸਰੀ ਧਿਰ ਵੱਲੋਂ ਅਖਿਲ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਪ੍ਰੇਮਪੁਰਾ ਗਲੀ ਨੰਬਰ ਪੰਜ ਦੇ ਬਾਹਰ ਲੰਗਰ ਲਗਾਇਆ ਗਿਆ ਸੀ ਤੇ ਉੱਥੇ ਹੀ ਸੇਵਾ ਕਰਨ ਲਈ ਗਿਆ ਹੋਇਆ ਸੀ ਤੇ ਇਸੇ ਦੌਰਾਨ ਇੱਕ ਨੌਜਵਾਨ ਉੱਥੇ ਆਇਆ ਅਤੇ ਉਸ ਨੂੰ ਆਪਣੇ ਕੋਲ ਆਉਣ ਲਈ ਕਹਿਣ ਲੱਗਾ। ਜਦੋਂ ਉਸਨੇ ਮਨਾ ਕੀਤਾ ਤਾਂ ਉਸ ਨੌਜਵਾਨ ਨੇ ਆਪਣੇ ਸਾਥੀਆਂ ਨੂੰ ਫੋਨ ਕਰਕੇ ਬੁਲਾ ਲਿਆ ਅਤੇ ਹੱਥੋਂ ਪਾਈ ਅ, ਸ਼ੁਰੂ ਕਰ ਦਿੱਤੀ ਤੇ ਉਸਦੇ ਗੰਭੀਰ ਸੱਟਾਂ ਮਾਰੀਆਂ ਤੇ ਅਖਿਲ ਦੇ ਅਨੁਸਾਰ ਹਮਲਾਵਰਾਂ ਨੇ ਉਸ ਦੇ ਘਰ ਦੇ ਬਾਹਰ ਗੇਟਾਂ ਤੇ ਵੀ ਖੰਡਿਆਂ ਨਾਲ ਵਾਰ ਕੀਤੇ ਤੇ ਉਹਨਾਂ ਨੇ ਕਿਹਾ ਕਿ ਸਾਰੀ ਘਟਨਾ ਦੀ ਸੂਚਨਾ ਤੁਰੰਤ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਸਿਵਲ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਨੇ ਦੱਸਿਆ ਕਿ ਤਿੰਨ ਨੌਜਵਾਨਾਂ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਲਿਆਂਦਾ ਗਿਆ ਸੀ ਤੇ ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਤੇ ਡਾਕਟਰਾਂ ਮੁਤਾਬਿਕ ਜ਼ਖਮੀਆਂ ਦੇ ਟਾਂਕੇ ਲਗਾਏ ਗਏ ਹਨ ਅਤੇ ਮਾਮਲੇ ਦੀ ਜਾਣਕਾਰੀ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਨਵੇਂ ਸਾਲ ਦੇ ਚੜ੍ਹਦੇ ਦਿਨ ਹੀ ਇਸ ਤਰ੍ਹਾਂ ਦੀ ਹਿੰਸਕ ਘਟਨਾ ਹੋਣਾ ਸ਼ਹਿਰ ਵਾਸੀਆਂ ਲਈ ਚਿੰਤਾ ਦਾ ਵਿਸ਼ਾ ਬਣ ਗਿਆ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਆਪਣਾ ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ?
ਅਖਿਲ ਆ ਭਾਜੀ ਨਾਮ ਆਪਣਾ, ਅਖਿਲ ਨਾਮ ਆ, ਫਗਵਾੜੇ ਦੇ ਭਾਜੀ।
ਸਿਵਲ ਹਸਪੀਟਲ ਚ ਆਏ, ਕੀ ਮਾਮਲਾ ਕੀ ਸਾਰਾ?
ਭਾਜੀ ਉਹ ਜਿੱਦਾਂ ਕਿ ਮੇਰੇ ਕੋਲ ਆਏ, ਅਸੀਂ ਲੰਗਰ ਲਾਇਆ ਹੋਇਆ ਸੀ ਅਤੇ ਉਹ ਆਏ ਅਤੇ ਮੈਨੂੰ ਆ ਕੇ ਕਹਿਣ ਲੱਗਾ ਮੇਰੇ ਕੋਲ ਆ, ਅਤੇ ਮੈਂ ਉਹਨੂੰ ਕਿਹਾ ਕਿ ਤੂੰ ਮੇਰੇ ਕੋਲ ਆ, ਅਤੇ ਉਹ ਇੰਨੇ 'ਚ ਆਪਣੇ ਫੋ ਦੋਸਤਾਂ ਨੂੰ ਫੋਨ ਲਾਉਣ ਲੱਗ ਪਿਆ, ਕਹਿੰਦਾ ਤੇਰੇ ਆਕੜ ਆ, ਇੱਦਾਂ ਉੱਦਾਂ ਤੇਰੀ ਭੰਨਣੀ ਆ।
ਹੂੰ ਹੂੰ
ਅਤੇ ਫਿਰ ਜਦੋਂ ਮੇਰੇ ਕੋਲ ਆਏ, ਉਹ ਮੈਨੂੰ ਮਾਰਨ ਲੱਗੇ, ਫਿਰ ਮੈਂ ਵੀ, ਮੇਰਾ ਤਾਂ ਹੱਥ ਫਿਰ ਮੇਰਾ ਵੀ ਉੱਠਿਆ, ਥੱਲੇ ਇੱਟ ਉੱਟ ਸੀ, ਮੈਂ ਵੀ ਚੁੱਕ ਚੁੱਕ ਕੇ ਮਾਰੀਆਂ।
ਹੂੰ ਹੂੰ ਹੂੰ
ਫਿਰ ਉਹ ਘਰ ਘਰੇ ਆਏ, ਗੇਟ ਗੂਟ ਭੰਨੇ, ਖੰਡੇ ਖੁੰਡੇ ਮਾਰੇ ਗੇਟ 'ਤੇ, ਪਤਾ ਨਹੀਂ ਆਵਾਜ਼ ਵੀ ਆ ਰਹੀ ਸੀ, ਪ ਬੈਸਬਾਲ ਪਤਾ ਨਹੀਂ ਕੀ ਕਿਰਪਾਨਾਂ ਕੁਰਪਾਨਾਂ ਸਾਰੇ ਕੁਝ ਮਾਰ ਕੇ ਗਏ ਆ ਘਰ ਦੇ ਬਾਹਰ।
ਹੂੰ ਤੇ ਕਿੰਨੇ ਵਿਅਕਤੀਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ?
ਛੇ ਸੱਤ ਵਿਅਕਤੀ ਸੀ।
ਕਿਸ ਚੀਜ਼ ਨਾਲ ਹਮਲਾ ਕੀਤਾ?
ਆਪਣੇ ਨਾਲ ਕੜੇ ਨਾਲ, ਖੰਡੇ ਨਾਲ, ਕੜੇ ਅਤੇ ਖੰਡੇ ਨਾਲ।
ਹਾਂਜੀ, ਤੇ ਕੋਈ ਸੀਸੀਟੀ ਕੈਮਰੇ 'ਚ ਆਏ ਬੰਦੇ?
ਅਤੇ ਉੱਥੇ ਕੈਮਰੇ ਲੱਗੇ ਹੋਏ ਆ ਅਤੇ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ। ਨਹੀਂ, ਮੈਂ ਕੀ ਤੁਸੀਂ ਤੁਹਾਡੇ ਨੌਲੇਜ 'ਚ ਨਹੀਂ ਹੈਗਾ ਕੋਈ ਸੀਸੀਟੀ ਕੈਮਰੇ 'ਚ ਆਏ ਹੋਣ?
ਮੇਰੇ ਹੈ ਹਾਂਜੀ ਹਾਂਜੀ, ਮੇਰੇ ਕੋਲ ਜਿੱਥੇ ਲੜਾਈ ਹੋਈ ਨਾ ਉੱਥੇ ਕੈਮਰਾ
ਤੇ ਤੇ ਮਾਮਲੇ ਦੀ ਇਸ ਮਾਮਲੇ ਦੀ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਸ਼ਿਕਾਇਤ ਕੀਤੀ।
ਤੇ ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ, ਪੁਲਿਸ ਆਈ ਮੌਕੇ 'ਤੇ, ਘਰੇ ਆਈ। ਜਦੋਂ ਘਰੇ ਵਾਰਦਾਤ ਕਰ ਰਹੇ ਸੀ ਨਾ, ਉਦੋਂ ਪੁਲਿਸ ਨੂੰ ਫੋਨ ਲਾਇਆ ਅਤੇ ਉਦੋਂ ਪੁਲਿਸ ਆ ਗਈ ਸੀ।
ਸਰ, ਲੜਾਈ ਦਾ ਜਿਹੜਾ ਕਾਰਨ ਆ, ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ ਆ?
ਪੁਰਾਣੀ ਰੰਜਿਸ਼ ਕੁਛ ਨਹੀਂ, ਉੱਦਾਂ ਹੀ ਨਜਾਇਜ਼ ਹਵਾਬਾਜ਼ੀ ਆ ਅਤੇ ਉਹਦੇ ਕਾਰਨ ਇਹਨਾਂ ਨੇ ਮੇਰੇ ਉੱਤੇ ਹਮਲਾ ਕੀਤਾ।
ਹਾਂਜੀ। ਜਿਹੜਾ ਵਿਅ ਜਿਹੜੇ ਵਿਅਕਤੀਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ, ਕੋਈ ਨਾਮ ਵਗੈਰਾ ਹੈ ਉਹਨਾਂ ਦੇ?
ਮੈਂ ਨਾ ਮੈਂ ਕਿਸੇ ਨੂੰ ਜਾਣਦਾ ਹੀ ਨਹੀਂ, ਨਾਮ ਵੀ ਨਹੀਂ ਮੈਨੂੰ ਉਹਨਾਂ ਦਾ ਪਤਾ, ਹੋਰ ਦੱਸੋ।
ਤੇ ਤੁਸੀਂ ਰਹਿੰਦੇ ਕਿੱਥੇ ਆ?
ਮੈਂ ਫਰੈਂਡ ਕੋਲੋਂ ਨਹੀਂ ਰਹਿੰਦਾ, ਠੀਕ ਆ।
ਹਾਂਜੀ।
ਪ੍ਰੇਮਪੁਰੇ ਬਸ ਲੰਗਰ ਲੱਗਾ ਹੋਇਆ ਸੀ, ਉਹ ਵਰਤਾਨ ਵਾਸਤੇ ਹੀ ਮੈਂ ਆਇਆ ਹੋਇਆ ਸੀ, ਉੱਦਾਂ ਮੈਂ ਪ੍ਰੇਮਪੁਰੇ ਵੀ ਨਹੀਂ ਜਾਂਦਾ।
ਹਾਂਜੀ। ਤੇ ਲੰਗਰ ਕਿੱਥੇ ਲੱਗਾ ਸੀਗਾ ਜੀ?
ਆਪਣੇ ਪੰਜ ਨੰਬਰ ਗਲੀ ਦੇ ਬਾਹਰ।
ਇਹ ਕਿੰਨੇ ਕੁ ਵਜੇ ਹੋਇਆ ਹਾਦਸਾ?
ਆਪਣਾ ਛੇ ਸੱਤ ਵਜੇ ਭਾਅ ਜੀ, ਛੇ ਸੱਤ ਵਜੇ।
ਹਾਂਜੀ, ਜਿਹੜਾ ਆਇਆ ਸਿਵਲ ਹਸਪੀਟਲ 'ਚ, ਉਹਦੀ ਜਾਣਕਾਰੀ ਦਈਓ।
ਆਪਣੇ ਕੋਲ ਇੱਥੇ ਤਿੰਨ ਪੇਸ਼ੈਂਟ ਆਏ ਸੀ ਪ੍ਰੇਮਪੁਰਾ ਤੋਂ। ਅ, ਇੱਕ ਪੇਸ਼ੈਂਟ ਦੀਪ ਸਿੰਘ ਨਾਮ ਹੈ, ਪ੍ਰੇਮ, ਪਾਰਸ ਔਰ ਚੰਦਨ। ਅ, ਹਾਲ ਹਾਲ ਹੀ ਦੀ ਘੜੀ ਤਿੰਨੋਂ ਸਟੇਬਲ ਹੈ। ਆਏ ਸੀ ਉਸ ਟਾਈਮ ਉਹਨਾਂ ਦੇ ਟਾਂਕੇ ਟੂੰਕੇ ਲਾਏ, ਫਿਰ ਉਹਨਾਂ ਨੂੰ ਪਰਚਾ ਕਰਕੇ ਬਾਏ ਹੈਂਡ ਦੇ ਦਿੱ- ਦੇ ਦਿੱਤਾ ਗਿਆ ਹੈ ਔਰ ਹੁਣ ਉਹ ਸਟੇਬਲ ਹੈ।
ਤੇ ਪੁਲਿਸ ਸੂਚਨਾ ਦੇ ਦਿੱਤੀ?
ਹਾਂ, ਪੁਲਿਸ ਸੂਚਨਾ ਦੇ ਦਿੱਤੀ ਹੈ।